ਔਰ ਅਸੀਂ ਇਸ ਚਰਚ ਦੀ ਜੋ ਬਿਲਡਿੰਗ ਆ, ਜੋ ਇੱਕ ਹਾਲ ਤਿਆਰ ਕਰਨਾ ਚਾਹੁੰਦੇ ਹਾਂ, ਤੇ ਇਸ ਹਾਲ ਦੇ ਵਿੱਚ ਮੈਂ ਇਹੋ ਹੀ ਕਹਾਂਗਾ ਕਿ ਜਿੰਨੇ ਵੀ ਪ੍ਰਭੂ ਦੇ ਦਾਸ, ਦਾਸੀਆਂ, ਵਿਸ਼ਵਾਸੀ ਲੋਕ, ਜਿਨ੍ਹਾਂ ਤੱਕ ਮੇਰੀ ਆਵਾਜ਼ ਪਹੁੰਚਦੀ ਆ, ਜਿੰਨਾ ਵੀ ਹੋ ਸਕਦਾ ਕਿ ਉਹ ਇਸ ਭਵਨ ਦੇ ਅੰਦਰ ਆਪਣਾ ਸਹਿਯੋਗ ਦੇਣ। ਜੀ, ਮੇਰਾ ਨਾਮ ਪਾਸਟਰ ਗੁਰਸੇਵਕ ਸਿੰਘ ਹੈ। ਮੈਂ ਰਾਜਪੁਰਾ ਗੁਰਦਾਸਪੁਰ ਤੋਂ ਗੱਲ ਕਰਦਾ ਪਿਆ। ਦਾ ਗ੍ਰੇਸ ਚਰਚ ਆਰਡੀਨੇਸ਼ਨ ਵੱਲੋਂ ਮੈਂ ਬੋਲਦਾ ਪਿਆ ਜੀ। ਜੀ, ਅੱਜ ਅਸੀਂ ਆਪਣੇ ਦਾ ਗ੍ਰੇਸ ਚਰਚ ਆਰਡੀਨੇਸ਼ਨ ਦੀ ਨੀਂਹ ਪੱਥਰ ਰੱਖਿਆ, ਜੋ ਕਿ ਆਪਣੇ ਚਰਚ ਦੇ ਅੰਦਰ ਅਸੀਂ ਓਪਨ ਦੇ ਵਿੱਚ ਟੈਂਟ ਲਾ ਕੇ ਸੇਵਾ ਕਰਦੇ ਸੀ ਤੇ ਉਹਦੀ ਕੋਈ ਬਿਲਡਿੰਗ ਨਹੀਂ ਸੀ। ਅੱਜ ਸਾਡੇ ਵਿੱਚ ਪ੍ਰਭੂ ਦੇ ਦਾਸ ਰਹੀਮਾਬਾਦ ਤੋਂ ਆਏ ਆ, ਪਾਸਟਰ ਰਾਜ ਸਿੰਘ ਜੀ, ਔਰ ਉਹ ਚਰਚ ਦੀ ਨੀਂਹ ਪੱਥਰ ਧਰ ਕੇ ਗਏ ਆ। ਔਰ ਅਸੀਂ ਇਸ ਚਰਚ ਦੀ ਜੋ ਬਿਲਡਿੰਗ ਆ, ਜੋ ਇੱਕ ਹਾਲ ਤਿਆਰ ਕਰਨਾ ਚਾਹੁੰਦੇ ਹਾਂ, ਤੇ ਇਸ ਹਾਲ ਦੇ ਵਿੱਚ ਮੈਂ ਇਹੋ ਹੀ ਕਹਾਂਗਾ ਕਿ ਜਿੰਨੇ ਵੀ ਪ੍ਰਭੂ ਦੇ ਦਾਸ, ਦਾਸੀਆਂ, ਵਿਸ਼ਵਾਸੀ ਲੋਕ, ਜਿਨ੍ਹਾਂ ਤੱਕ ਮੇਰੀ ਆਵਾਜ਼ ਪਹੁੰਚਦੀ ਆ, ਜਿੰਨਾ ਵੀ ਹੋ ਸਕਦਾ ਕਿ ਉਹ ਇਸ ਭਵਨ ਦੇ ਅੰਦਰ ਆਪਣਾ ਸਹਿਯੋਗ ਦੇਣ। ਜਿਸ ਤਰ੍ਹਾਂ ਸੁਲੇਮਾਨ ਪਾਤਸ਼ਾਹ ਨੇ ਖੁਦਾ ਦਾ ਇੱਕ ਭਵਨ ਤਿਆਰ ਕੀਤਾ ਤੇ ਉਹਨੇ ਹੀਰਾਮ ਦੇ ਨਾਲ ਗੱਲ ਕੀਤੀ ਕਿ ਜਦੋਂ ਉਹਨੂੰ ਗੱਲਾਂ ਦੱਸੀਆਂ ਗਈਆਂ ਕਿ ਮੈਂ ਖੁਦਾ ਦਾ ਭਵਨ ਤਿਆਰ ਕਰਨਾ, ਮੈਂ ਪਰਮੇਸ਼ਰ ਦੀ ਹੈਕਲ ਬਣਾਉਣੀ ਆ, ਤੇ ਉਸ ਮਨੁੱਖ ਨੇ ਸੁਲੇਮਾਨ ਪਾਤਸ਼ਾਹ ਦੀਆਂ ਗੱਲਾਂ ਨੂੰ ਸੁਣਿਆ ਔਰ ਉਹਨਾਂ ਗੱਲਾਂ ਨੂੰ ਸੁਣ ਕੇ ਤੇ ਉਹਨੇ ਵੱਧ ਤੋਂ ਵੱਧ ਆਪਣੇ ਪਰਮੇਸ਼ਰ ਦੇ ਦਾਸ ਦੀ ਜੋ ਵੀ ਮਦਦ ਕੀਤੀ, ਲੱਕੜੀ ਦੇ ਵਿੱਚ, ਹੋਰ ਵੀ ਚੀਜ਼ਾਂ ਦੇ ਵਿੱਚ ਉਹਦੀ ਮਦਦ ਕੀਤੀ। ਇਸੇ ਤਰ੍ਹਾਂ ਮੇਰੀ ਅਪੀਲ ਹੈ ਕਿ ਤੁਸੀਂ ਸਭ ਜਿੰਨੇ ਵੀ ਮੇਰੀ ਆਵਾਜ਼ ਨੂੰ ਸੁਣਦੇ, ਅਸੀਂ ਸਭ ਵੱਧ ਤੋਂ ਵੱਧ ਆਪਣੇ ਨੇਕ ਕਮਾਈ ਦੇ ਵਿੱਚੋਂ ਪਰਮੇਸ਼ਰ ਦੀ ਜਗਵੇਦੀ ਤੇ ਇਸ ਭਵਨ ਲਈ ਬੀ ਬੋਈਏ, ਤਾਂ ਕਿ ਯਹੋਵਾ ਸਾਨੂੰ ਇਹਨਾਂ ਸਮਿਆਂ ਦੇ ਵਿੱਚ ਆਸ਼ੀਸ਼ ਕਰੇ। ਸਭ ਨੂੰ ਜੈ ਮਸੀਹ। ਜੀ, ਮੈਂ ਇਹ ਅਪੀਲ ਕਰਦਾ ਜਿੰਨੇ ਵੀ ਪ੍ਰਭੂ ਦੇ ਦਾਸ ਦਾਸੀਆਂ, ਸਭ ਮਸੀਹ ਭਾਈਚਾਰੇ ਨੂੰ ਕਿ ਸਾਡਾ ਪ੍ਰੋਪਰ ਐਡਰੈਸ ਆ ਗੁਰਦਾਸਪੁਰ ਜ਼ਿਲ੍ਹਾ, ਵਿਲੇਜ ਰਾਜਪੁਰਾ, ਕਲਾਨੌਰ ਰੋਡ ਤੇ ਦਾ ਗ੍ਰੇਸ ਆਰਡੀਨੇਸ਼ਨ ਚਰਚ, ਜੋ ਕਿ ਪਿੰਡ ਦੀ ਬਾਹਰਲੀ ਸਾਈਡ ਬਣ ਰਿਹਾ। ਔਰ ਜੋ ਵੀ ਕੋਈ ਇਸ ਭਵਨ ਲਈ ਦਾਨ ਬੀਜਣਾ ਚਾਹੁੰਦਾ ਹੈ, ਸੇਵਾ ਪਾਉਣਾ ਚਾਹੁੰਦਾ ਹੈ, ਉਹ ਇਸ ਨੰਬਰ ਤੇ ਕਨੈਕਟ ਕਰ ਸਕਦਾ, 7837737110, 7837737110। ਔਰ ਇਹਦੇ ਵਿੱਚ ਗੂਗਲ ਪੇ, ਪੇਟੀਐਮ ਸਭ ਕੁਝ ਚੱਲ ਰਿਹਾ। ਜੋ ਵੀ ਤੁਸੀਂ ਆਪਣੀ ਨੇਕ ਕਮਾਈ ਵਿੱਚੋਂ ਪਾਉਣਾ ਚਾਹੁੰਦੇ, ਪਾ ਸਕਦੇ। ਪ੍ਰਭੂ ਤੁਹਾਨੂੰ ਆਸ਼ੀਸ਼ ਦੇ। ਆਮੀਨ।